Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ। ਸੋ ਗਾਇਸ, ਆਪਾਂ ਇਹ ਕੰਮ ਤੋਂ ਕੀਤੇ ਕੱਪੜੇ ਚੇਂਜ ਆਉਣ ਸਰ ਹੀ ਤੁਸੀਂ ਦੇਖ ਸਕਦੇ ਹੋ ਮੈਂ ਆਈ ਰਸੋਈ ਦੇ ਵਿੱਚ। ਗਾਇਸ, ਇੱਥੇ ਆਪਾਂ ਕਰਾਂਗੇ ਰਸੋਈ ਦੀ ਸਫਾਈ ਕਰਨੀ ਹੈ। ਜੇ ਸਾਰਾ ਕੰਮ ਮੇਰਾ ਪਿਆ ਹੋਇਆ ਸੀ ਸੁਬਾਹ ਦਾ, ਬਟ ਅੱਜ ਸਲੂਨ 'ਚ ਕੁਛ ਜ਼ਿਆਦਾ ਹੀ ਕੰਮ ਸੀਗਾ ਤਾਂ ਇਸ ਕਰਕੇ ਮੇਕਅਪ ਵਗੈਰਾ ਟੈਂਚੀ ਸੀ, ਮੈਂ ਆਪਣਾ ਸਾਰਾ ਕੁਛ ਸੈੱਟ ਕਰਦੀ ਰਹੀ ਹੈ ਨਾ ਉੱਥੇ। ਗਾਇਸ, ਤੁਸੀਂ ਦੇਖ ਸਕਦੇ ਹੋ ਮੈਂ ਆਪਣੇ ਲਈ ਬਿਸਕਿਟ ਲੈ ਕੇ ਆਈ ਐਂਡ ਦੋ ਪਾਊਚ ਲੈ ਕੇ ਆਈ ਦੁੱਧ ਦੇ ਤੇ ਪੀਂਦੇ ਹਾਂ ਚਾਹ। ਚਾਹ ਪੀਣ ਨੂੰ ਬਹੁਤ ਜ਼ਿਆਦਾ ਮਨ ਕਰ ਰਿਹਾ ਸੀ ਅਤੇ ਰਸੋਈ 'ਚ ਇੰਨਾ ਜ਼ਿਆਦਾ ਖਲਾਰਾ ਸੀ ਨਾ, ਮੈਨੂੰ ਬਿਲਕੁਲ ਵੀ ਅੱਛਾ ਨਹੀਂ ਲੱਗ ਰਿਹਾ ਹੈਗਾ ਗਾਇਜ਼। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫਟਾਫਟ ਹੁਣ ਆਪਾਂ ਆਟਾ ਗੁੰਨਣਾ, ਹਜੇ ਸਾਰਾ ਕੰਮ ਪਿਆ ਹੋਇਆ ਸੀ ਕਰਨ ਵਾਲਾ। ਤਾਂ ਬੈਕਗਰਾਊਂਡ ਆਵਾਜ਼ ਨੂੰ ਇਗਨੋਰ ਕਰਿਓ ਕਿਉਂਕਿ ਰਾਤ ਦਾ ਟਾਈਮ ਸੀ, ਤਕਰੀਬਨ ਕਾਫੀ ਲੇਟ ਸੀ ਹੈ ਨਾ, ਲੇਟ ਹੋ ਗਈ ਸੀਗੀ। ਅਤੇ ਉਸ ਤੋਂ ਬਾਅਦ ਆਨਸਰ ਹੀ ਤੁਸੀਂ ਦੇਖ ਸਕਦੇ ਹੋ ਸਾਰਾ ਕੰਮ ਰਸੋਈ ਦਾ ਕਰਨਾ ਸੀ। ਆਟਾ ਛਾਣਿਆ, ਆਟੇ ਨੂੰ ਮੈਂ ਗਰਮ ਪਾਣੀ ਕੀਤਾ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ, ਤਾਂ ਕੜਾਹੀ ਸੀ ਮੇਰੀ ਨਿੱਕੀ ਜਿਹੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਕੜਾਹੀ ਦੇ ਵਿੱਚ ਗਰਮ ਪਾਣੀ ਕਰਕੇ ਗਰਮ ਪਾਣੀ ਕਰਕੇ ਗਾਇਜ਼ ਆਟਾ ਮੈਂ ਗੁੰਨ ਰਹੀ ਹਾਂ, ਤੁਸੀਂ ਦੇਖ ਸਕਦੇ ਹੋ। ਗਰਮ ਪਾਣੀ ਪਾਣੀ ਕਰਨ ਤੋਂ ਬਾਅਦ ਮੈਂ ਆਟਾ ਗੁੰਨਣ ਤੋਂ ਬਾਅਦ ਮੇਰੇ ਕੁਛ ਭਾਂਡੇ ਸੀਗੇ, ਮੈਂ ਸੋਚਿਆ ਕਿ ਦੇਖ ਸਕਦੇ ਹੋ ਫਟਾਫਟ ਮੈਂ ਕੀਤੇ ਭਾਂਡੇ ਵਾਸ਼।
So hey guys,
ਭਾਂਡੇ ਧੋਣ ਤੋਂ ਬਾਅਦ ਗਾਇਜ਼ ਤੁਸੀਂ ਦੇਖ ਸਕਦੇ ਹੋ ਰੋਟੀ ਬਣਾਉਣੀ ਸੀ ਹਾਲੇ। ਮੇਰਾ ਪਲਾਨ ਸੀ ਸਬਜ਼ੀ ਬਣਾਉਣ ਦਾ, ਬਟ ਮੈਂ ਆਉਂਦੀ ਬਾਕੀ ਦੁੱਧ, ਬਿਸਕਿਟ ਅਤੇ ਗਾਜਰਾਂ ਦੀ ਸਬਜ਼ੀ ਲੈ ਕੇ ਆਈ ਸੀ। ਗਾਜਰਾਂ ਖਾਣ ਨੂੰ ਬਹੁਤ ਜ਼ਿਆਦਾ ਮਨ ਕਰ ਰਿਹਾ ਸੀਗਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪਾਣੀ ਨਾ ਮੋਟਰ, ਇੱਕ ਨਾ ਮੋਟਰ ਦਾ ਟਾਈਮ ਆ, ਯਾਨੀ ਕਿ ਰਾਤ ਦਾ ਨੌ ਵਜੇ ਤੱਕ ਟਾਈਮ ਸੀਗਾ ਅਤੇ ਸੁਬਾਹ ਦਾ ਪੰਜ ਵਜੇ ਤੱਕ ਦਾ ਟਾਈਮ ਹੈ, ਹੈ ਨਾ ਗਾਇਜ਼, ਦੇਖ ਸਕਦੇ ਹੋ ਤੁਸੀਂ। ਬਟ ਜਿਹੜੇ ਟਾਈਮ ਮੈਂ ਘਰੇ ਆਈ ਸੀਗੀ ਉਸ ਟਾਈਮ ਤਾਂ ਮੋਟਰ ਦਾ ਪਾਣੀ ਤਾਜ਼ਾ ਖਤਮ ਹੋ ਗਿਆ ਸੀ, ਠੰਡੇ ਪਾਣੀ ਨਾਲ ਬਰਤਨ ਸਾਫ਼ ਕਰਨੇ ਪਏ। ਉਸ ਤੋਂ ਬਾਅਦ ਮੈਂ ਧਰੀ ਚਾਹ ਫਟਾਫਟ। ਚਾਹ ਦੇ ਲਈ ਤੁਸੀਂ ਦੇਖ ਸਕਦੇ ਹੋ ਪਾਈ ਥੋੜ੍ਹੀ ਜਿਹੀ ਤੇਜ਼ ਮੈਂ ਪਾਈ ਪੱਤੀ, ਕਿਉਂਕਿ ਥੋੜ੍ਹਾ ਜਿਹਾ ਸਟਰੋਂਗ ਚਾਹ ਪੀਣ ਨੂੰ ਮਨ ਕਰ ਰਿਹਾ ਸੀ ਮੇਰਾ। ਉਸ ਤੋਂ ਬਾਅਦ ਲੌਂਗ ਅਤੇ ਇਲਾਇਚੀ ਅਤੇ ਚਕਲਾ ਮੇਰਾ ਧੋਣ ਵਾਲਾ ਸੀ ਅਤੇ ਥੱਲੇ ਤੁਸੀਂ ਦੇਖੋ ਕਿੰਨਾ ਚਿੱਕੜ ਹੈ, ਸਫਾਈ ਸਾਰੀ ਕਰਨੀ ਹੈਗੀ ਆ। ਮੈਂ ਬਣਾ ਰਹੀ ਸੀ ਚਾਹ ਗਾਇਜ਼।
ਬਾਕੀ ਬਹੁਤ ਸਾਰੇ ਇੰਸਟਾਗ੍ਰਾਮ।
ਤੇ ਮੈਸੇਜ ਆਉਂਦੇ ਆ ਕਿ ਤੁਸੀਂ ਲੌਂਗ ਵਲੋਗ ਬਣਾਇਆ ਕਰੋ, ਤੁਹਾਡੇ ਵਲੋਗ ਬਹੁਤ ਵਧੀਆ ਲੱਗਦੇ ਆ ਦੇਖਣ ਨੂੰ, ਹੈ ਨਾ। ਤਾਂ ਲੌਂਗ ਵਲੋਗ ਲਈ ਥੋੜ੍ਹੀ ਜਿਹੀ ਵੇਟ ਕਰੋ ਕਿਉਂਕਿ ਮੈਂ ਹਾਲੇ ਆਪਣਾ ਐਡਜਸਟਮੈਂਟ ਕਰ ਰਹੀ ਹਾਂ ਕਿ ਮੈਂ I hope ਕਿ ਬਹੁਤ ਲੌਂਗ ਵਲੋਗ ਤੁਹਾਡੇ ਲਈ ਬਣਾਇਆ ਕਰਾਂਗੀ ਜਿੱਦਾਂ ਦੇ ਤੁਸੀਂ ਕਹਿੰਦੇ ਹੋ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗਾਇਜ਼ ਇੰਨਾ ਸਾਰਾ ਖਲਾਰਾ ਸੀਗਾ ਉੱਪਰ, ਤਾਂ ਇਹ ਖਲਾਰੇ ਨੂੰ ਵੀ ਸਾਰੇ ਨੂੰ ਚੱਕਣਾ ਮੈਨੂੰ ਬਿਲਕੁਲ ਨਹੀਂ ਪਸੰਦ ਗਾ, ਹੈ ਨਾ ਖਲਾਰਾ। ਤਾਂ ਵੈਸੇ ਮੇਰੇ ਹਸਬੈਂਡ ਵੀ ਹੈਲਪ ਕਰਵਾ ਦਿੰਦੇ ਆ। ਹੁਣ ਮੋਰਨਿੰਗ ਮੇਰੀ ਚਿੱਤ ਨਹੀਂ ਠੀਕ ਹੈਗਾ ਸੀ ਤਬੀਅਤ, ਤਾਂ ਉਹਨਾਂ ਨੇ ਬਰਤਨ ਸਾਫ਼ ਕੀਤੇ, ਉਹ ਮਤਲਬ ਹੈਲਪ ਵਗੈਰਾ ਮੇਰੀ ਕਾਫੀ ਕਰਵਾ ਦਿੰਦੇ ਹੈਗੇ ਆ। ਉਸ ਤੋਂ ਬਾਅਦ ਗਾਇਸ ਤੁਸੀਂ ਦੇਖ ਸਕਦੇ ਇੱਥੇ ਅਸੀਂ ਮਜ਼ਾਕ ਕਰ ਰਹੇ ਸੀ। ਮੈਂ ਪਾਣੀ ਮੰਗ ਰਹੀ ਸੀ, ਮੇਰਾ ਗਲਾ ਬਹੁਤ ਜ਼ਿਆਦਾ ਸੁੱਕ ਰਿਹਾ ਸੀਗਾ। ਨਹੀਂ ਸੱਚ, ਇਹ ਪਾਣੀ ਮੰਗ ਰਹੇ ਸੀਗੇ, ਮੇਰਾ ਗਲਾ ਸੁੱਕ ਰਿਹਾ ਸੀ, ਮੈਂ ਪਾਣੀ ਪੀ ਰਹੀ ਸੀ। ਤਾਂ ਉਸ ਤੋਂ ਬਾਅਦ ਗਾਇਜ਼ ਮੈਂ ਕੱਪੜਾ ਲਿਆ ਤਾਂ ਉਸ ਦੇ ਨਾਲ ਅੱਛੀ ਤਰ੍ਹਾਂ ਸੈਲਫ ਨੂੰ ਸਾਫ਼ ਕੀਤਾ।
ਇਹ ਪੋਚਾ ਹੀ ਸੀ ਧੋਤਾ ਹੋਇਆ, ਯਾਨੀ ਕਿ ਇਹਦੇ ਨਾਲ ਇੱਕ ਵਾਰੀ ਸੈਲਫ ਨੂੰ ਸਾਫ਼ ਕੀਤਾ। ਉਸ ਤੋਂ ਬਾਅਦ ਮੈਂ ਨੀਚੇ ਵੀ ਯਾਨੀ ਕਿ ਜਿੱਥੇ ਜਿੱਥੇ ਚਿੱਕੜ ਸੀਗਾ, ਇੱਕ ਪਾਈਪ ਥੋੜ੍ਹਾ ਜਿਹਾ ਠੀਕ ਕਰਵਾਈ ਆ। ਬਾਕੀ ਹਾਲੇ ਵੀ ਪਾਣੀ ਥੋੜ੍ਹਾ ਥੋੜ੍ਹਾ ਲੀਕ ਹੁੰਦਾ, ਪਹਿਲਾਂ ਨਾਲੋਂ ਤਾਂ ਘੱਟ ਆ। ਤਾਂ ਉਸ ਤੋਂ ਬਾਅਦ ਦੇਖ ਸਕਦੇ ਹੋ ਮੈਂ ਅੱਛੇ ਤਰ੍ਹਾਂ ਸਾਫ਼ ਕਰ ਰਹੀ ਹਾਂ। ਸੋ ਗਾਈਜ਼, ਦੇਖ ਸਕਦੇ ਹੋ ਤੁਸੀਂ, ਫ ਆਪਣਾ ਫਰੈਸ਼ ਹੋਣ ਦੇ ਲਈ ਵੀ ਪਾਣੀ ਗਰਮ ਗੈਸ 'ਤੇ ਹੀ ਮੈਨੂੰ ਕਰਨਾ ਪੈਂਦਾ ਆ। ਬਾਕੀ ਮੈਂ ਸੁਬਾਹ ਨਹਾਉਂਗੀ ਆਪਣਾ ਹੈ ਨਾ, ਉਹਨਾਂ ਟਾਈਮ ਲਈ ਤੁਸੀਂ ਦੇ ਸਕਦੇ ਹੋ। ਅੱਜ ਤਾਂ ਬਸ ਬਹੁਤ ਜ਼ਿਆਦਾ ਇੱਕ ਟਾਈਮ ਹੋਇਆ ਪਿਆ ਸੀ, ਸੋਣਾ ਵੀ ਸੀਗਾ, ਰੈਸਟ ਵੀ ਕਰਨੀ ਸੀਗੀ ਅਤੇ ਇੱਕ ਤਬੀਅਤ ਥੋੜ੍ਹੀ ਜਿਹੀ ਨਹੀਂ ਠੀਕ ਹੈਗੀ ਸੀ। ਤਾਂ ਫਟਾਫਟ ਮੈਂ ਹਜੇ ਖਾਣਾ ਬਣਾਉਣਾ ਹੈ। ਖਾਣਾ ਬਣਾਉਣ ਦੇ ਲਈ ਗਾਈਜ਼ ਮੈਂ ਨਾ ਆਪਣਾ ਵਲੋਗ ਬੰਦ ਕਰ ਦਿੱਤਾ ਅਤੇ ਗਵਾਂਢੀਆਂ ਨੇ ਫਿਰ ਚੌਲ ਦਿੱਤੇ, ਉਹਨਾਂ ਨੇ ਚੌਲ ਬਣਾਏ ਸੀਗੇ। ਉਸ ਟਾਈਮ ਮੈਂ ਵਲੋਗ ਹੀ ਬੰਦ ਕਰ ਦਿੱਤਾ ਸੀ। ਫਾਈਨਲੀ ਮੈਂ ਲਗਾਇਆ ਪੋਚਾ, ਹੈਂਡ ਹੁੰਡ ਵੋਸ਼ ਕਰਕੇ ਚਲੋ ਜੀ ਆਪਾਂ ਬਣਾਉਂਦੇ ਹਾਂ ਰੋਟੀ ਫਟਾਫਟ। ਰੋਟੀ ਬਣਾਉਣ ਦੇ ਲਈ ਤਵਾ ਵੀ ਧੋਤਾ, ਤਵਾ ਧੋ ਕੇ ਸਾਰੀ ਸਫਾਈ ਕਰਕੇ ਫਟਾਫਟ ਰੋਟੀਆਂ ਦੀ ਤਿਆਰੀ। ਅਤੇ ਆਟਾ ਮੈਂ ਕਾਫੀ ਸਾਰਾ ਗੁੰਨ ਲਿਆ ਸੀ ਤਾਂ ਕਿ ਮੈਨੂੰ ਸੁਬਾਹ ਵੀ ਦਿੱਕਤ ਨਾ ਹੋਵੇ, ਨਾਸ਼ਤਾ ਬਣਾਉਣਾ ਅਤੇ ਖਾਣਾ ਬਣਾ ਲਵਾਂ ਆਪਣਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਅਸੀਂ ਗੱਲਾਂ ਵੀ ਕਰ ਰਹੇ ਸੀ ਨਾਲ ਨਾਲ। ਬਾਕੀ ਮੇਰਾ ਵਲੋਗ ਗਾਈਸ, ਸੁਬਾਹ ਨਾ ਮੇਰਾ ਇੱਕ ਕੰਮ ਜਾਣ ਨੂੰ ਦਿਲ ਨਹੀਂ ਕਰ ਰਿਹਾ ਸੀ, ਬਟ ਮੈਨੂੰ ਜਾਣਾ ਹੀ ਪੈਣਾ ਹੈਗਾ। ਤਾਂ ਫਾਈਨਲੀ ਰੋਟੀਆਂ ਪਕਾ ਰਹੀ ਸੀ, ਪਰਾਂਠੇ ਬਣਾ ਰਹੀ ਸੀਗੀ, ਆਪਣਾ ਲੂਣ ਵਾਲੇ ਪਰਾਂਠੇ ਬਣਾ ਰਹੀ ਸੀਗੀ ਤਾਂ ਕਿ ਚਾਹ ਦੇ ਨਾਲ ਖਾ ਲਵਾਂ। ਸੱਚ ਗਾਈਜ਼, ਮੈਂ ਗਾਜਰਾਂ ਦੀ ਸਬਜ਼ੀ ਲੈ ਕੇ ਆਈ ਸੀ ਬਹੁਤ ਚਾਵਾਂ ਦੇ ਨਾਲ ਅਤੇ ਮੈਂ ਗਾਜਰਾਂ ਦੀ ਸਬਜ਼ੀ ਨਹੀਂ ਬਣਾਈ ਕਿਉਂਕਿ ਫਿਰ ਇਹ ਕਹਿੰਦੇ ਕਿ ਤੁਸੀਂ ਆਪਣਾ ਲੂਣ ਮਿਰਚ ਵਾਲੇ ਪਰਾਂਠੇ ਬਣਾ ਲਓ ਚਾਹ ਦੇ ਨਾਲ, ਅਤੇ ਮੈਂ ਫਿਰ ਚਾਹ ਦੇ ਨਾਲ ਫਿਰ ਲੂਣ ਮਿਰਚ ਵਾਲੇ ਪਰਾਂਠੇ ਬਣਾਉਣ ਲੱਗ ਪਈ ਸੀਗੀ। ਵੀਡੀਓ ਮੇਰੀ ਥੋੜ੍ਹੀ ਜਿਹੀ ਫਾਸਟ ਹੈ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ, ਤਾਂ ਕਿ ਦੇਖਣ ਵਿੱਚ ਤੁਹਾਨੂੰ ਠੀਕ ਲੱਗੇ, ਜ਼ਿਆਦਾ ਬੋਰਿੰਗ ਨਾ ਲੱਗੇ। ਤਾਂ ਉਸ ਤੋਂ ਬਾਅਦ ਰੋਟੀਆਂ ਜ਼ਿਆਦਾ ਨਹੀਂ, ਘੱਟੋ ਘੱਟ ਬਸ ਚਾਰ ਪੰਜ ਫੁਲਕੇ ਬਣਾਏ। ਤਾਂ ਉਸ ਤੋਂ ਬਾਅਦ ਆਪਣਾ ਸੋਰੀ ਚਾਰ ਪੰਜ ਪਰਾਂਠੇ ਬਣਾਏ, ਚਾਹ ਦੇ ਨਾਲ ਖਾਧੇ। ਤਾਂ ਬਿਸਕਿਟ ਖਾਣ ਨੂੰ ਵੀ ਨਾਲ ਨਾਲ ਮਨ ਕਰ ਰਿਹਾ ਸੀ। ਸ਼ੂਗਰ ਫਰੀ ਬਿਸਕਿਟ ਮੇਰੇ ਬਹੁਤ ਜ਼ਿਆਦਾ ਫੇਵਰੇਟ ਹੈ। ਵੈਸੇ ਉੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਬਟ ਖਾਣ 'ਚ ਮੈਨੂੰ ਉਹ ਟੇਸਟੀ ਲੱਗਦੇ ਅਤੇ ਇਸ ਕਰਕੇ ਮੈਂ ਉਹ ਲੈਂਦੀ ਹਾਂ, ਖਾਂਦੀ ਹਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨਾਲ ਨਾਲ ਖਾ ਵੀ ਰਹੀ ਸੀ, ਨਾਲ ਨਾਲ ਦਿਖਾ ਰਹੀ ਸੀ ਇਹ ਵਾਲੇ ਨੇਮ, ਗੱਲਾਂ ਕਰ ਰਹੀ ਸੀ ਮਸਤ ਹੋ ਕੇ ਗਾਈਜ਼।
ਇਸ ਉਸ ਤੋਂ ਬਾਅਦ ਮੈਂ ਆਪਣੇ ਫੇਵਰੇਟ ਵਾਲੇ ਬਿਸਕਿਟ
ਲਏ ਅੱਧਾ ਪੈਕੇਟ ਖਾ ਲਿਆ ਸੀ ਅਤੇ ਅੱਧਾ ਮੈਂ ਕਿਹਾ ਚਲੋ ਚਾਹ ਦੇ ਨਾਲ ਖਾਊਂਗੀ, ਬਟ ਨਾ ਰੋਟੀ ਦੇ ਨਾਲ ਨਾਲ ਬਹੁਤ ਕੁਛ ਆ ਗਿਆ ਸੀ। ਗੁਆਂਢੀਆਂ ਨੇ ਬਣਾਏ ਚੌਲ, ਮੈਂ ਪਹਿਲਾਂ ਵੀ ਦੱਸ ਰਹੀ ਸੀ, ਹੁਣ ਵੀ ਦੱਸ ਦਿੰਦੀ ਹਾਂ। ਤਾਂ ਉਹਨਾਂ ਨੇ ਖਾਣ ਪੀਣ ਨੂੰ ਕਾਫੀ ਕੁਛ ਬਣਾਉਂਦੇ ਨੇ, ਜਦੋਂ ਵੀ ਦੀਦੀ ਦੇ ਦਿੰਦੇ ਹੁੰਦੇ ਆ ਨਾ, ਉਹਨਾਂ ਨੇ ਚੌਲ ਬਣਾਏ ਤਾਂ ਦੇ ਗਏ ਸੀ। ਮੈਂ ਕਿਹਾ ਖਾ ਲਓ ਤੁਸੀਂ, ਉਹਨਾਂ ਤੇ ਚੌਲ ਖਾਧੇ ਅਤੇ ਨਾਲ ਪਰਾਂਠੇ ਸੀ, ਚਾਹ ਸੀ, ਬਿਸਕਿਟ ਸੀ, ਕਾਫੀ ਕੁਛ ਸੀ। ਢਿੱਡ ਫੁੱਲ ਹੋ ਗਈ ਤਾਂ ਉਸ ਤੋਂ ਬਾਅਦ ਸੋ ਗਈ। ਅਗਲੇ ਦਿਨ ਤੁਹਾਨੂੰ ਮਿਲਦੀ ਹਾਂ ਗਾਈਜ਼ ਮੈਂ। ਬਾਕੀ ਅਗਲੇ ਦਿਨ ਹੈਗੀ ਆ ਛੁੱਟੀ ਕੰਮ ਤੋਂ ਸੰਡੇ ਦੀ। ਇੱਥੇ ਤਿਆਰੀ ਹੋ ਰਹੀ ਹੈ ਖਾਣ ਦੀ।
ਸੋ ਫਾਈਨਲੀ ਗਾਈਜ਼, ਚਾਹ ਬਣ ਗਈ ਸੀ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਮੈਂ ਚਾਹ ਨੂੰ ਪੁਣ ਕੇ ਅੰਦਰ ਲੈ ਜਾਊਂਗੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਨੀਂਦ ਆ ਰਹੀ ਸੀ ਅਤੇ ਇੱਕ ਸਿਰ ਬਹੁਤ ਪੀੜ ਕਰ ਰਿਹਾ ਸੀ। ਬਾਕੀ ਚਾਹ ਪੀਣ ਤੋਂ ਬਾਅਦ ਸਿਰ ਠੀਕ ਹੋ ਗਿਆ ਸੀ, ਕਿਉਂਕਿ ਮੇਰੀ ਅਦਰਕ ਵਾਲੀ, ਲੌਂਗ ਇਲਾਇਚੀ ਵਾਲੀ ਚਾਹ ਸੀਗੀ। ਚਾਹ ਮੈਂ ਬਹੁਤ ਟੇਸਟੀ ਬਣਾਉਂਦੀ ਹਾਂ ਅਤੇ ਇਸ ਕਰਕੇ ਆਪਣਾ ਸਪੈਸ਼ਲ ਨਾ ਇੱਕ ਮੈਂ ਕੌਫੀ ਬਣਾਉਣੀ ਆ ਛੁੱਟੀ ਵਾਲੇ ਦਿਨ, ਅਗਲੀ ਵਾਰੀ ਬਣਾਉਂਗੀ ਨੈਕਸਟ ਵੀਕ, ਉਹ ਜ਼ਰੂਰ ਸ਼ੇਅਰ ਕਰੂੰਗੀ ਤੁਹਾਨੂੰ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਹੌਟ ਕੌਫੀ ਬਣਾਉਂਗੀ ਮੈਂ ਗਾਈਜ਼। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਫਟਾਫਟ ਮੈਂ ਆਈ ਅੰਦਰ ਅਤੇ ਮੇਰੇ ਫੇਵਰਟ ਵਾਲੇ ਬਿਸਕਿਟ। ਮੈਂ ਕਹਿ ਰਹੀ ਸੀ ਇੱਕ ਬਾਈਟ ਖਾ ਲਓ, ਇੱਕ ਬਾਈਟ ਖਾ ਲਓ, ਮੇਰੇ ਹਸਬੈਂਡ ਨੂੰ ਪਸੰਦ ਨਹੀਂ ਹੈਗੇ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਬਾਕੀ ਗਾਈਜ਼, ਜਿਹੜੇ ਨਵੇਂ ਚੈਨਲ 'ਤੇ ਸਬਸਕ੍ਰਾਈਬ ਕਰੋ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਵਲੌਗ ਤੁਸੀਂ ਦੇਖ ਸਕੋ। ਬਾਕੀ ਗਾਈਜ਼, ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਵਲੌਗ ਦੇ ਵਿੱਚ। ਬਾਕੀ ਕੁਐਸਚਨ ਆਨਸਰਸ ਦੇ ਵਿੱਚ ਮੇਰੇ ਨਾਲ ਗੱਲਾਂ ਬਾਤਾਂ ਕਰਦੇ ਰਹੋ। ਬਾਕੀ ਮੈਂ ਹਰੇਕ ਦਾ ਮੈਸੇਜ ਪੜ੍ਹਦੀ ਹਾਂ। I hope ਕਿ ਮੈਂ ਆਪਣਾ ਹਰੇਕ ਦਾ ਰਿਪਲਾਈ ਆਪਣੇ ਵਲੌਗ 'ਚ ਹੀ ਦਊਂਗੀ। ਤਾਂ ਅੱਜ ਦੇ ਵਲੌਗ ਵਿੱਚ ਇੰਨਾ ਹੀ ਸੀ, ਇੰਨਾ ਕੁ ਹੀ ਮੇਰੇ ਕੋਲ ਟਾਈਮ ਸੀ। ਰੂਟੀਨ ਵਾਈਜ਼ ਵਲੌਗ ਜੋ ਕਿ ਮੈਂ ਡੇਲੀ ਕੰਟੀਨਿਊ ਸ਼ੂਟ ਕਰਦੀ ਹਾਂ, ਤਾਂ ਕੰਟੀਨਿਊ ਹੀ ਆਪਣਾ ਵਲੌਗ ਅੱਗੇ ਰਹੇਗਾ। ਮਿਲਦੇ ਹਾਂ ਤੁਹਾਨੂੰ ਗਾਈਜ਼ ਨੈਕਸਟ ਵਲੌਗ ਦੇ ਵਿੱਚ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਗੁੱਡ ਮਾਰਨਿੰਗ ਸਾਰਿਆਂ ਨੂੰ। ਨੈਕਸਟ ਡੇ ਸੀ, ਅੱਜ ਹੈਗੀ ਮੈਨੂੰ ਛੁੱਟੀ। ਅੱਜ ਮੈਂ ਕਰਨੀ ਆ ਘਰ ਦੀਆਂ ਸਫਾਈਆਂ, ਸਾਰੀਆਂ ਚਾਦਰਾਂ ਚੁਦਰਾਂ ਕਰਾਂਗੇ ਵਾਸ਼ ਬੈੱਡ ਦੀਆਂ। ਅਤੇ ਇੱਧਰ ਦੇਖ ਸਕਦੇ ਹੋ ਡਸਟਬਿਨ ਮੱਥੇ ਲੱਗਾ ਮੇਰੇ। ਤਾਂ ਉਸ ਤੋਂ ਬਾਅਦ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਗਾਈਜ਼, ਮੈਂ ਪਿਆਜ਼ ਕੱਟ ਕੀਤੇ, ਮਿਰਚਾਂ, ਧਨੀਆ, ਪਿਆਜ਼ ਵਾਲੇ ਪਰਾਂਠੇ ਬਣਾਉਣੇ ਸੀਗੇ, ਤਾਂ ਕਿਉਂਕਿ ਮੇਰੇ ਮੈਨੂੰ ਅਤੇ ਮੇਰੇ ਹਸਬੈਂਡ ਨੂੰ ਬਹੁਤ ਜ਼ਿਆਦਾ ਪਸੰਦ ਹੈ, ਕਿਉਂਕਿ ਅਸੀਂ ਖੁਸ਼ ਹੋ ਕੇ ਖਾਂਦੇ ਹਾਂ ਇੱਦਾਂ ਦੀਆਂ ਚੀਜ਼ਾਂ ਹੈ ਨਾ, ਮਿੱਸੇ ਪਰਾਂਠੇ, ਜਿੱਦਾਂ ਮਿੱਸੀ ਰੋਟੀ ਹੋਊਗੀ। ਜ਼ਿਆਦਾਤਰ ਮੇਰੇ ਘਰ ਮਿੱਸੇ ਇੱਦਾਂ ਉੱਦਾਂ ਦੇ ਬਣਦੇ ਆ ਹੈ ਨਾ। ਦੇਖ ਸਕਦੇ ਹੋ ਤੁਸੀਂ, ਸਭ ਤੋਂ ਪਹਿਲਾਂ ਮੈਂ ਜ਼ੀਰਾ ਪਾਇਆ ਵਿੱਚ, ਘਰ ਦਾ ਮਸਾਲਾ ਬਣਿਆ ਹੋਇਆ ਪਾਇਆ ਅਤੇ ਆਪਣਾ ਵਿੱਚ ਮਿਰਚਾਂ ਅਤੇ ਨਮਕ ਪਾਇਆ। ਅੱਛੀ ਤਰ੍ਹਾਂ ਉਸਨੂੰ ਮਿਕਸ ਕਰੂੰਗੀ ਅਤੇ ਦੇਸੀ ਘਿਓ ਦੇ ਨਾਲ ਚੋਪੜ ਕੇ ਆਪਾਂ ਬਣਾਉਂਦੇ ਹਾਂ ਜੀ ਪਿਆਜ਼ ਵਾਲੇ ਪਰਾਂਠੇ। ਸੋ ਇਹਨਾਂ ਨੇ ਜਾਣਾ ਸੀ ਕੰਮ 'ਤੇ, ਇਹਨਾਂ ਨੂੰ ਮੈਂ ਟਿਫਨ 'ਚ ਪਾ ਦਿੰਦੀ ਹਾਂ ਚਾਰ ਕੁ ਤਿੰਨ ਕੁ ਪਰਾਂਠੇ ਬਣਾ ਕੇ। ਉਸ ਤੋਂ ਬਾਅਦ ਦੋ ਦੋ ਨਾਸ਼ਤੇ ਨਾਲ ਮੈਂ ਬਣਾਏ ਅਤੇ ਦੇਖ ਸਕਦੇ ਹੋ ਤੁਸੀਂ, ਅੱਛੀ ਤਰ੍ਹਾਂ ਉਸਨੂੰ ਮੈਂ ਮਿਕਸ ਕੀਤਾ। ਫਰੀ ਟਾਈਮ ਜਦੋਂ ਤੁਹਾਨੂੰ ਪਤਾ ਐਮਰਜੈਂਸੀ ਤੁਸੀਂ ਜਾਣਾ, ਕੋਈ ਸਬਜ਼ੀ ਵਬਜੀ ਨਹੀਂ ਹੈਗੀ ਗੀ, ਕਿਉਂਕਿ ਮੈਂ ਲੇਟ ਉੱਠੀ ਸੀਗੀ ਅਤੇ ਇਹਨਾਂ ਨੇ ਕੰਮ 'ਤੇ ਜਾਣਾ ਸੀ, ਇਸ ਕਰਕੇ ਮੈਨੂੰ ਫਟਾਫਟ ਮੈਂ ਸੋਚਿਆ ਸਬਜ਼ੀ ਤਾਂ ਹੁਣ ਬਣਨੀ ਨਹੀਂ, ਟਾਈਮ ਬਹੁਤ ਲੱਗ ਜਾਣਾ, ਤਾਂ ਮੈਂ ਪਿਆਜ਼ ਕੱਟੇ ਦਵਾ ਦਵ। ਤਾਂ ਮੈਂ ਸੋਚਿਆ ਕਿ ਚਲੋ ਰੋਟੀ ਦੇ ਵਿੱਚ ਲਗਾ ਕੇ ਇਹਨਾਂ ਨੂੰ ਪਿਆਜ਼ ਵਾਲੇ ਪਰਾਂਠੇ ਬਣਾ ਕੇ ਦੇ ਦੇਵਾਂ, ਤਾਂ ਕਿ ਇਹ ਤਾਂ ਚਲੇ ਜਾਣ, ਬਾਕੀ ਮੈਂ ਅੱਜ ਘਰ ਰਹਿਣਾ ਹੈਗਾ। ਬਾਕੀ ਕੰਟੀਨਿਊ ਮੇਰਾ ਵਲੋਗ ਰਹੇਗਾ, ਸਾਰਾ ਰੂਟੀਨ ਅੱਜ ਦਾ ਦਿਨ ਹੈ ਨਾ, ਤਾਂ ਮੈਂ ਤੁਹਾਡੇ ਨਾਲ ਨੈਕਸਟ ਵਲੋਗ ਵੀ ਸ਼ੇਅਰ ਕਰੂੰਗੀ। ਫਟਾਫਟ ਇੱਧਰ ਦੇਖ ਸਕਦੇ ਹੋ, ਇਕੱਲੀ ਮੈਂ ਵਲੋਗਿੰਗ ਕਰ ਰਹੀ ਸੀ ਕਿਉਂਕਿ ਫਰੈਸ਼ ਹੋ ਰਹੇ ਸੀਗੇ, ਤਾਂ ਇਸ ਕਰਕੇ ਇਕੱਲੀ ਨੂੰ ਹੈਂਡਲ ਕਰਨਾ ਪੈ ਰਿਹਾ ਸੀ ਸਭ ਕੁਛ। ਇੱਕ ਪਰਾਂਠਾ ਬਣ ਕੇ ਰੈਡੀ ਹੋ ਗਿਆ ਸੀ। ਬਾਕੀ ਮੈਨੂੰ ਵੀ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ। ਚਾਹ ਮੈਂ ਸੁਬਹ ਹੀ ਉੱਠ ਕੇ ਇਹਨਾਂ ਨੇ ਬਣਾਈ ਸੀ, ਮੈਂ ਨਹੀਂ ਬਣਾਈ। ਇਹਨਾਂ ਨੇ ਉੱਠ ਕੇ ਚਾਹ ਬਣਾ ਕੇ ਮੈਨੂੰ ਦੇ ਦਿੱਤੀ ਅਤੇ ਉਸ ਤੋਂ ਬਾਅਦ ਮੈਂ ਕਾਫੀ ਲੇਟ ਉੱਠੀ। ਮੈਨੂੰ ਬੋਲ ਰਿਹਾ ਸੀ ਅੱਧਾ ਘੰਟਾ ਰਹਿ ਗਿਆ, ਰੋਟੀ ਬਣਾ ਦਿਓ ਮੈਨੂੰ। ਤਾਂ ਉਸ ਤੋਂ ਬਾਅਦ ਫਿਰ ਮੈਂ ਉੱਠੀ ਹਾਂ ਹੈ ਨਾ। ਆਟਾ ਵਗੈਰਾ ਮੇਰਾ ਰਾਤ ਦਾ ਹੀ ਗੁੰਨਿਆ ਪਿਆ ਸੀਗਾ ਗਾਈਜ਼। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਬਾਕੀ ਅੱਜ ਦੇ ਵਲੌਗ ਵਿੱਚ ਮੈਂ ਇੰਨਾ ਫਾਸਟ ਵੀਡੀਓ ਨੂੰ ਨਹੀਂ ਕੀਤਾ ਐਡਿਟ, ਕਿਉਂਕਿ ਮੈਨੂੰ ਇੱਦਾਂ ਹੈ ਕਿ ਮੈਨੂੰ ਕਾਫੀ ਸਾਰੇ ਇੱਦਾਂ ਦੇ ਮੈਸੇਜ ਆਉਂਦੇ ਕਿ ਤੁਸੀਂ ਵੀਡੀਓ ਨੂੰ ਜ਼ਿਆਦਾ ਫਾਸਟ ਨਾ ਕਰਿਆ ਕਰੋ, ਸਾਨੂੰ ਸਮਝ ਨਹੀਂ ਆਉਂਦੀ ਤੁਹਾਡੀ, ਹੈ ਨਾ। ਤਾਂ ਬਾਕੀ ਇੱਥੇ ਦੇਖ ਸਕਦੇ ਆ ਤੁਸੀਂ, ਖਾ ਰਹੀ ਹਾਂ ਜੀ ਮੈਂ ਨਾਸ਼ਤਾ। ਬਾਕੀ ਜਿੱਥੇ ਮੈਂ ਆਪਣਾ ਹੁਣ ਵੀ ਕੰਮ 'ਤੇ ਆ, ਵੋਇਸ ਕਵਰ ਕਰ ਰਹੀ ਹਾਂ, ਸੋਰੀ ਬੈਕਗਰਾਊਂਡ ਨੂੰ ਇਗਨੋਰ ਕਰਿਓ, ਕਿਉਂਕਿ ਵੀਡੀਓ ਐਡੀਟਿੰਗ ਨਾ ਬਹੁਤ ਔਖਾ ਐਡਜਸਟ ਹੁੰਦਾ ਹੈ। ਘਰੇ ਜਾ ਕੇ ਵਲੌਗ ਬਣਾਉਣਾ, ਕਈ ਵਾਰੀ ਐਡਿਟ ਨਹੀਂ ਹੁੰਦਾ ਤਾਂ ਕੰਮ 'ਤੇ ਐਡਿਟ ਕਰਨਾ ਪੈਂਦਾ। ਬੋਲਣ ਵਿੱਚ ਪ੍ਰੋਬਲਮ, ਚਾਹੇ ਬੈਕਗਰਾਊਂਡ ਆਵਾਜ਼ ਆਉਣੀ ਹਵਾ ਦੀ, ਚਾਹੇ ਬਾਹਰ, ਹੈ ਨਾ, ਉਹ ਥੋੜ੍ਹਾ ਜਿਹਾ ਇਗਨੋਰ ਕਰਿਓ। ਬਾਕੀ I hope ਕਿ ਜ਼ਿਆਦਾਤਰ ਮੈਂ ਬੋਲ ਬੋਲ ਕੇ ਵਲੌਗ ਬਣਾਉਣ ਦੀ ਕੋਸ਼ਿਸ਼ ਕਰੂੰਗੀ, ਕਿਉਂਕਿ ਜ਼ਿਆਦਾਤਰ ਆਡੀਅੰਸ ਉਹੀ ਕਹਿੰਦੇ ਕਿ ਤੁਸੀਂ ਬੋਲ ਕੇ ਬਣਾਇਆ ਕਰੋ ਵਲੌਗ, ਹੈ ਨਾ। ਤਾਂ ਉਹਨਾਂ ਟਾਈਮ ਤੁਸੀਂ ਮੇਰੇ ਵੋਇਸ ਐਡਜਸਟ ਕਰੋ। ਤਾਂ ਦੇਖ ਸਕਦੇ ਹੋ ਤੁਸੀਂ, ਫਟਾਫਟ ਮੈਂ ਨਾਸ਼ਤਾ ਖਾਣ ਤੋਂ ਬਾਅਦ, ਪਹਿਲਾਂ ਨਹੀਂ ਮੈਂ ਬਰੱਸ਼ ਕੀਤਾ, ਨਾਸ਼ਤਾ ਨੁਸ਼ਤਾ ਖਾਣ ਤੋਂ ਬਾਅਦ ਕੁਛ ਟਾਈਮ ਰੁਕ ਕੇ ਮੈਂ ਕੀਤਾ ਬਰੱਸ਼ ਅਤੇ ਹੋਈ ਆਪਣਾ ਫਰੈਸ਼। ਤਾਂ <laughs> ਮਿਲਦੇ ਹਾਂ ਗਾਇਸ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਓਕੇ ਜੀ, ਮਿਲਦੇ ਹਾਂ। ਅੱਜ ਦਿਨ ਦੇ ਵਿੱਚ ਮੈਂ ਕੀ ਕਰਨਾ ਆ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Okay, bye bye.